ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਅ, ਅੱਜ ਜੀ ਆਪਾਂ ਚੱਲੇ ਆ ਗੁਰਦੁਆਰਾ ਸ਼੍ਰੀ ਪਰਮੇਸ਼ਰ ਦਵਾਰ ਸਾਹਿਬ। ਮੈਂ ਤੇ ਮੇਰੀ ਭੂਆ ਦਾ ਮੁੰਡਾ ਮੇਰੇ ਨਾਲ ਹੈ ਜੀ। ਅ, ਬਣੇ ਰਹੋ ਵਲੌਗ ਦੇ ਵਿੱਚ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਕੀਤਾ ਲੋੜੀਐ ਕੰਮ ਸੋ ਹਰਿ ਲੈ ਆਖੀਐ, ਦਾਤ ਦੇ ਸਵਾ ਸਤਿਗੁਰ ਸਚ ਸਾਖੀਐ।
ਔਸਤ ਨਿੰਦਾ ਨਾਨਕ ਜੀ, ਮੈਂ ਹੱਬ ਵਜਾਈ ਛੋੜਿਆ, ਹੱਬ ਤਿਜ ਤਿਆਗੀ ਹੱਬੇ ਸੋ।
ਅੰਦਰ ਹੋ ਰਹੇ ਸੀਗੇ ਜੀ ਆਨੰਦ ਕਾਰਜ, ਸੋ ਇਸ ਕਰਕੇ ਮੱਥਾ ਆਪਣਾ ਹਾਲੇ ਟੇਕ ਨਹੀਂ ਪਾਇਆ। ਤਾਂ ਮੁੜਦੇ ਹੋਏ ਵਾਪਸੀ ਤੇ ਦੇਖਾਂਗੇ ਆਪਾਂ, ਜੇ ਅੰਦਰ ਖਾਲੀ ਜਗ੍ਹਾ ਹੋਈ ਤੇ ਮੱਥਾ ਟੇਕ ਕੇ ਆਵਾਂਗੇ। ਸੋ ਹੁਣ ਚੱਲਦੇ ਆਂ ਜੀ ਲੰਗਰ ਹਾਲ ਦੇ ਵਿੱਚ, ਲੰਗਰ ਛਕ ਕੇ ਆਵਾਂਗੇ। ਮੱਥਾ ਟੇਕ ਲਈ ਤੇ ਹੁਣ ਚੱਲਦੇ ਹਾਂ ਅਸੀਂ ਵਾਪਸ ਆਪਣੇ ਸ਼ਹਿਰ ਵੱਲ ਨੂੰ। ਆ ਬਾਬਾ ਜੀ ਨੇ ਡਰਾਈਵ ਥਰੂ ਬਣਾਇਆ ਹੋਇਆ ਜੀ ਸੰਗਤਾਂ ਦੇ ਲਈ।
ਮੱਥਾ ਆਪਾਂ ਟੇਕ ਲਈ। ਜੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ share. Till then take care, bye bye, ਮਿਲਦੇ ਆ ਨਵੇਂ ਵਲੌਗ ਦੇ ਵਿੱਚ।